ਇਹਦੇ ਪੱਤਿਆਂ ਨੂੰ ਅਗਰ ਖਾਇਆ ਜਾਵੇ, ਹੈਨਾ, ਤੇ ਖੱਟੇ ਹੈ ਇੱਕਦਮ, ਅਨਾਰ ਅਨਾਰ ਵਰਗੇ ਖੱਟੇ।
ਅੱਛਾ, ਖਾਧੇ ਜਾ ਸਕਦੇ?
ਹਾਂ, ਬਿਲਕੁਲ ਜੀ, ਬਿਲਕੁਲ ਖੱਟੇ ਹੈ। ਉਹ ਇੰਨੇ ਟੇਸਟੀ ਹੈ, ਬੰਦਾ ਮਨ ਕਰੇਗਾ ਮੈਂ ਸਾਰੇ ਹੀ ਪੁੱਟ ਕੇ ਖਾ ਲਾਂ।
ਤਾਂ ਖੱਟ ਮਿੱਠੇ ਨੇ।
ਖੱਟ ਮਿੱਠੇ ਹੈ। ਅਗਰ ਇੰਟੈਸਟਾਈਨ ਦੀ ਸਰਜਰੀ ਤੋਂ ਬਚਣਾ ਹੈ, ਰੈਕਟਮ ਦੀ ਸਰਜਰੀ ਤੋਂ ਬਚਣਾ ਹੈ, ਪਾਇਲ ਦੀ ਸਰਜਰੀ ਤੋਂ ਬਚਣਾ ਹੈ, ਤੇ ਖੱਟੀ ਬੂਟੀ ਦਾ ਇਸਤੇਮਾਲ ਕੀਤਾ ਜਾਵੇ।
ਅਸੀਂ ਕੋਈ ਵੀ ਚੀਜ਼ ਖਾ ਲਈ, ਚਾਹੇ ਉਹ ਹਰੀ ਹੈ, ਚਾਹੇ ਲਾਲ ਹੈ, ਚਾਹੇ ਪੀਲੀ ਹੈ, ਈਵਨ ਕਿ ਜੇ ਅਸੀਂ ਚੁਕੰਦਰ ਵੀ ਖਾ ਲਿਆ, ਪਰ ਜਦੋਂ ਅਸੀਂ ਫਾਰਗ ਹੁੰਨੇ ਆ, ਜਦੋਂ ਟਾਇਲਟ ਜਾਂਦੇ ਆ, ਉਹ ਪੀਲੇ ਰੰਗ ਦੀ ਕਿਉਂ ਹੈ ਜੀ?
ਸੜਿਆ ਖਾਣਾ ਗੈਸਟ੍ਰਾਈਟਿਸ ਪੈਦਾ ਕਰਦਾ ਹੈ। ਗੈਸਟ੍ਰਾਈਟਿਸ ਤੋਂ ਫੂਡ ਪਾਈਪ ਦੇ ਰੋਗ ਹੁੰਦੇ ਹੈ, ਪੇਟ ਦੇ ਰੋਗ ਹੁੰਦੇ ਹੈ, ਅਲਸਰ ਬਣਦਾ ਹੈ ਔਰ ਸ਼ਕਤੀ ਨਹੀਂ ਮਿਲਦੀ, ਕਿਉਂਕਿ ਖਾਣਾ ਤਾਂ ਸੜ ਗਿਆ। ਬੇਸਿਕਲੀ ਸ਼ਕਤੀ ਤਾਂ ਖਾਣੇ ਤੋਂ ਮਿਲਣੀ ਸੀ, ਖਾਣਾ ਸੜ ਗਿਆ ਤੇ ਫਿਰ ਸ਼ਕਤੀ ਕਿੱਥੋਂ ਮਿਲਣੀ ਹੈ? ਬਾਅਦ ਚ ਇਹ ਤਾਂ ਜਦੋਂ ਖਾਣਾ ਇੰਟੈਸਟਾਈਨ ਜਾਂਦਾ ਹੈ ਤੇ ਪਿੱਤੇ ਚੋਂ ਇੱਕ ਰਸ, ਜਿਹਨੂੰ ਬਾਈਲ ਜੂਸ ਕਹਿੰਦੇ ਆ, ਬਾਈਲ ਦਾ ਕੰਮ ਹੁੰਦਾ ਹੈ ਸਾਰੇ ਇੰਟੈਸਟਾਈਨ ਨੂੰ ਕਲੀਨ ਕਰਨਾ। ਬਾਈਲ 'ਚ ਹਜ਼ਾਰਾਂ ਤਰ੍ਹਾਂ ਦੇ ਟੌਕਸਿਨ, ਲੀਵਰ ਉਹਨੂੰ ਇਕੱਠਾ ਕਰ ਲੈਂਦਾ ਆਪਣੇ ਪਿੱਤੇ 'ਚ।